ਕਿ ਜਥੇਦਾਰਾਂ ਦਾ ਵਿਧੀ ਵਿਧਾਨ ਕੀ ਹੋਣਾ ਚਾਹੀਦਾ ਹੈ?
ਭਾਈ ਸੱਤਾ ਜੀ ਬਲਵੰਡ ਜੀ ਕਹਿੰਦੇ ਨੇ, ਨਾਨਕ ਰਾਜ ਚਲਾਇਆ ਸੱਚ ਕੋਟ ਸਤਾਣੀ ਨੀਂਦ ਹੈ।
ਜੀ, ਜੀ।
ਤੇ ਰਾਜ ਚਲਾਇਆ ਤੇ ਰਾਜ ਦਾ ਤਖਤ ਹੁੰਦਾ। ਇਹ ਗੁਰੂ ਨਾਨਕ ਸਾਹਿਬ ਤੋਂ ਚੱਲਿਆ। ਤੇ ਇਸ ਤਖਤ ਤੇ ਬਹਿਣ ਦਾ ਅਧਿਕਾਰ ਗੁਰੂ ਨਾਨਕ ਜੋਤ ਨੂੰ ਹੈ।
ਜੀ।
ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਜਿਹੜਾ ਅਸੀਂ ਭੇਜਿਆ ਸੁਝਾਅ ਸ਼੍ਰੋਮਣੀ ਕਮੇਟੀ ਨੂੰ, ਉਹੀ ਸਾਰਾ ਪ੍ਰਗਟ ਕੀਤਾ।
ਜੀ, ਜੀ।
ਉਹਦੇ ਵਿੱਚ ਅਸੀਂ ਸਪਸ਼ਟ ਕੀਤਾ ਕਿ ਜਥੇਦਾਰ ਨਹੀਂ ਹੋਣਾ ਚਾਹੀਦਾ, ਮੁੱਖ ਸੇਵਾਦਾਰ ਹੋਣਾ ਚਾਹੀਦਾ। ਅਧਿਕਾਰ ਖੇਤਰ ਇਹ ਹੈ ਕਿ ਅਕਾਲ ਤਖਤ ਸਾਹਿਬ ਤੇ ਇਹ ਮੁੱਦੇ ਵਿਚਾਰੇ ਜਾ ਸਕਣਗੇ ਕਿ ਗੁਰਮਤਿ ਸਿਧਾਂਤਾਂ ਨਾਲ ਸੰਬੰਧਿਤ ਮੁੱਦੇ, ਪੰਥਕ ਮਰਿਆਦਾ ਨਾਲ ਸੰਬੰਧਿਤ ਮੁੱਦੇ, ਕੌਮੀ ਸਿਆਸੀ ਖੇਤਰ ਨਾਲ ਸੰਬੰਧਿਤ ਮੁੱਦੇ, ਜਿਹੜੇ ਸਿੱਖ ਸਿਆਸੀ ਖੇਤਰ ਦੇ ਨਾਲ ਸੰਬੰਧਿਤ ਨੇ, ਸਿੱਖ ਕੌਮ ਦੀ ਵਿਲੱਖਣਤਾ ਨੂੰ ਚੁਣੌਤੀ ਦੇਣ ਵਾਲੇ ਮੁੱਦੇ, ਦੇਸ਼ ਦੀ ਰਾਜਨੀਤੀ ਨਾਲ ਕੌਮ ਤੇ ਪੈਣ ਵਾਲੇ ਪ੍ਰਭਾਵ ਦੇ ਮੁੱਦੇ, ਦੇਸ਼ ਦੀ ਰਾਜਨੀਤੀ ਬਾਰੇ ਸਿੱਖ ਕੌਮ ਦੀ ਪਹੁੰਚ ਨਾਲ ਸੰਬੰਧਿਤ ਮੁੱਦੇ, ਕਿਸੇ ਅਣਮਤੀ ਸੰਸਥਾ ਜਾਂ ਵਿਅਕਤੀ ਵੱਲੋਂ ਸਿੱਖ ਸਿਧਾਂਤਾਂ ਨਾਲ ਖਿਲਵਾੜ ਕਰਨ ਜਾਂ ਕੌਮ ਨੂੰ ਚੁਣੌਤੀ ਦੇਣ ਵਾਲੇ ਮੁੱਦੇ, ਕਾਨੂੰਨੀ ਮੁੱਦੇ ਵਿਚਾਰੇ ਜਾ ਸਕਣਗੇ, ਲੇਕਿਨ ਉਹ ਪੱਖ ਸਿਰਫ ਜਿਹੜਾ ਸਿੱਖ ਸਿਧਾਂਤਾਂ ਨਾਲ ਸੰਬੰਧਿਤ ਹੈ।
ਜੀ। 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 ਜੀ।
ਜਿਹੜਾ ਸਲਾਹਕਾਰ ਬੋਰਡ ਹੈ, ਉਹਦੇ ਵਿੱਚੋਂ ਕਮੇਟੀ ਬਣੇਗੀ, ਉਹ ਪੂਰੀ ਘੋਖ ਕਰੇਗੀ। ਉਹ ਘੋਖ ਕਰਕੇ ਸਲਾਹਕਾਰ ਕਮੇਟੀ ਦਾ ਜਿਹੜਾ ਫੈਸਲਾ ਹੈ, ਉਹ ਪੰਥਕ ਬੋਰਡ ਅੱਗੇ ਰੱਖਿਆ ਜਾਏਗਾ।
ਜੀ। ਜੀ।
ਜੇ ਪੰਥਕ ਬੋਰਡ ਉਹਦੇ ਨਾਲ ਸਹਿਮਤ ਹੈ ਤੇ ਫਿਰ ਹਟਾਇਆ ਜਾ ਸਕੇਗਾ।
ਜੀ।
ਜੇ ਦੋਸ਼ ਸਾਬਤ ਹੋ ਗਿਆ ਹੈ ਤੇ ਉਹਨੂੰ ਹਟਾਇਆ ਜਾ ਸਕੇਗਾ। ਜੇ ਦੋਸ਼ ਸਾਬਤ ਨਹੀਂ ਹੋਇਆ ਤੇ ਫਿਰ ਜਿਹਨੇ ਦੋਸ਼ ਲਾਇਆ, ਉਹਨੂੰ ਮਿਸਾਲੀ ਸਜ਼ਾ ਮਿਲੇ।
ਦਰਸ਼ਕੋ, ਤੁਸੀਂ ਦੇਖ ਰਹੇ ਹੋ ਅਕਾਲ ਚੈਨਲ, ਮੈਂ ਤੁਹਾਡਾ ਆਪਣਾ ਬੇਅੰਤ ਸਿੰਘ। ਗੱਲਬਾਤ ਕਰਨ ਦੇ ਲਈ ਸਤਿਕਾਰਯੋਗ ਸਰਦਾਰ ਰਜਿੰਦਰ ਸਿੰਘ ਜੀ, ਕਨਵੀਨਰ ਖਾਲਸਾ ਪੰਚਾਇਤ। ਅੱਜ ਇਹਨਾਂ ਨੇ ਇੱਕ ਬਹੁਤ ਅਹਿਮ ਮਸਲੇ ਤੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਔਰ ਜਿਸ ਬਾਰੇ ਹਰ ਸਿੱਖ ਸੋਚਦਾ ਹੈ। ਔਰ ਇਹ ਜਿਹੜੇ ਸਵਾਲ ਅਸੀਂ ਤੁਹਾਡੇ ਸਾਹਮਣੇ ਰੱਖਣ ਲੱਗੇ ਹਾਂ, ਇਹ ਹਰ ਇੱਕ ਸਿੱਖ ਦੇ ਜ਼ਿਹਨ ਵਿੱਚ ਨੇ, ਹਿਰਦੇ ਵਿੱਚ ਨੇ ਔਰ ਸਿੱਖ ਚਿੰਤਾਜਨਕ ਨੇ ਕਿ ਜੋ ਜਥੇਦਾਰਾਂ ਦਾ ਮੌਜੂਦਾ ਹਾਲਾਤ ਬਣ ਚੁੱਕੇ ਆ, ਇੱਕ ਜਥੇਦਾਰਾਂ ਦਾ ਅਹੁਦੇ ਨੂੰ ਲੈ ਕੇ ਜੋ ਹਰ ਵਕਤ ਐਂ ਕਹਿ ਲਈਏ ਕਿ ਉਹਨਾਂ ਦੇ ਨਾਲ ਧੱਕਾ ਹੁੰਦਾ ਦਿਖਦਾ ਹੈ ਔਰ ਇੱਕ ਪਾਰਟੀ ਧੱਕਾ ਕਰਦੀ ਹੈ, ਜਾਂ ਕਹਿ ਲਈਏ ਕਿ ਜਥੇਦਾਰਾਂ ਦਾ ਜੋ ਵਿਧੀ ਵਿਧਾਨ ਬੜੇ ਲੰਮੇ ਸਮੇਂ ਤੋਂ ਹਰ ਬੰਦਾ ਕਹਿ ਰਿਹਾ ਕਿ ਬਣਨਾ ਚਾਹੀਦਾ ਹੈ ਔਰ ਜਥੇਦਾਰਾਂ ਦਾ ਵਿਧੀ ਵਿਧਾਨ ਨਹੀਂ ਬਣ ਸਕਿਆ। ਪਿਛਲੇ ਦਿਨੀਂ ਸ਼੍ਰੋਮਣੀ ਜੋ ਆਪਣਾ SGPC ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਨੇ ਬਿਆਨ ਦਿੱਤਾ ਹੈ ਕਿ ਇਹਨਾਂ ਦਾ ਵਿਧੀ ਵਿਧਾਨ ਬਣਾਉਣਾ ਚਾਹੀਦਾ, ਫਿਰ ਬਣਾਉਂਦੇ ਕਿਉਂ ਨਹੀਂ? ਇਸ ਮਸਲੇ ਬਾਰੇ ਇਹਨਾਂ ਨੇ ਇੱਕ ਵੱਡੀ ਪ੍ਰੈਸ ਕਾਨਫਰੰਸ ਅੱਜ ਕੀਤੀ ਹੈ।
ਪੁੱਛਦੇ ਹਾਂ ਮਸਲਾ ਕੀ ਹੈ ਸਾਰਾ ਔਰ ਕੀ ਵਿਧੀ ਵਿਧਾਨ ਹੋਣਾ ਚਾਹੀਦਾ ਹੈ ਜਥੇਦਾਰਾਂ ਦਾ, ਉਹਦੇ ਬਾਰੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਵੀਰ ਜੀ ਦਾ ਸਵਾਗਤ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਪਹਿਲਾ ਸਵਾਲ ਹੈ ਕਿ ਜਥੇਦਾਰਾਂ ਦਾ ਵਿਧੀ ਵਿਧਾਨ ਕੀ ਹੋਣਾ ਚਾਹੀਦਾ ਹੈ?
ਕੀ ਹੋਣਾ ਚਾਹੀਦਾ ਹੈ, ਉਹ ਇਸ ਗੱਲ ਦੇ ਉੱਤੇ ਸਾਨੂੰ ਵਿਚਾਰਨਾ ਪਏਗਾ ਕਿ ਪਹਿਲਾਂ ਜੋ ਕੁਝ ਹੋਇਆ ਹੈ,
ਪਿਛੋਕੜ 'ਚ।
ਪਿਛੋਕੜ ਦੇ ਵਿੱਚ ਕੀ ਹੋਇਆ। ਇੱਥੇ ਗੱਲ ਜਿਹੜੀ ਹੈ jathedar ਦੀ ਨਹੀਂ ਜੀ, ਗੱਲ Akal Takht ਸਾਹਿਬ ਦੀ ਹੈ। jathedar ਦੇ ਕਰਮਾਂ ਦੇ ਨਾਲ Akal Takht ਸਾਹਿਬ ਦਾ ਸਤਿਕਾਰ ਵੱਧਦਾ ਵੀ ਹੈ ਤੇ ਸਤਿਕਾਰ ਘਟਦਾ ਵੀ ਹੈ
ਜੀ।
jathedar ਜਿਹੋ ਜਿਹਾ ਫੈਸਲੇ ਲੈਂਦਾ ਹੈ, ਉਹਦੇ ਮੁਤਾਬਕ Akal Takht ਸਾਹਿਬ ਦੇ ਸਤਿਕਾਰ ਦੇ ਉੱਤੇ ਫਰਕ ਪੈਂਦਾ ਹੈ।
ਜੀ।
jathedar ਤੇ ਆਉਂਦੇ ਜਾਂਦੇ ਰਹਿਣਗੇ, Akal Takht ਸਾਹਿਬ ਨੇ ਤੇ ਰਹਿਣਾ।
ਬਿਲਕੁਲ।
ਇਸ ਕਰਕੇ ਉਹਦਾ ਵਿਧੀ ਵਿਧਾਨ ਇਸ ਹਿਸਾਬ ਨਾਲ ਬਣਾਇਆ ਜਾਣਾ ਚਾਹੀਦਾ ਹੈ ਕਿ Akal Takht ਸਾਹਿਬ ਦੀ ਸੰਸਥਾ ਦਾ ਸਤਿਕਾਰ ਨੂੰ ਫਰਕ ਨਾ ਪਵੇ, ਸਤਿਕਾਰ ਸਿੱਖ ਕੌਮ 'ਚ ਜੋ ਅੱਜ ਬਣਿਆ ਹੋਇਆ ਉਸ ਤੋਂ ਵਧੇ, ਘਟੇ ਨਾ।
ਜੀ ਜੀ।
ਸਿਰਫ ਸਿੱਖ ਕੌਮ 'ਚ ਨਹੀਂ, ਦੁਨੀਆ ਦੇ ਵਿੱਚ ਉਹ ਸਤਿਕਾਰ ਜਿਹੜਾ ਵਧੇ, ਘਟੇ ਨਾ।
ਜੀ ਜੀ।
ਜਿਸ ਲਈ ਅਸੀਂ ਉਹਦਾ ਨਾਂ Akal Takht ਸਾਹਿਬ ਰੱਖਿਆ, ਅਕਾਲ ਪੁਰਖ ਦਾ ਤਖਤ। ਹੁਣ ਪਹਿਲੇ ਤਾਂ ਅਕਾਲ ਪੁਰਖ ਨੂੰ ਕਿਸੇ ਦੁਨਿਆਵੀ ਤਖਤ ਦੀ ਲੋੜ ਕੋਈ ਨਹੀਂ, ਉਹ ਸਾਰੀ ਦੁਨੀਆ ਉਹਦਾ ਹੀ ਤਖਤ ਹੈ। Akal Takht ਨਾਂ ਰੱਖਣ ਦਾ ਮਤਲਬ ਹੀ ਹੈ ਕਿ ਅਸੀਂ ਉਹ ਤਖਤ ਬਣਾਇਆ ਜਿੱਥੇ ਅਕਾਲ ਪੁਰਖ ਦੇ ਅਟਲ ਨਿਯਮਾਂ ਅਨੁਸਾਰ ਨਿਆਂ ਹੋਵੇ ਜਿੱਥੇ ਸਦਾ ਸੱਚ ਦਾ ਨਿਆਂ ਹੋਵੇ
ਜੀ, ਜੀ।
ਜੇ ਸੱਚ ਦਾ ਨਿਆਂ ਕਰਨਾ ਹੈ ਤੇ ਫਿਰ ਵਿਧੀ ਵਿਧਾਨ ਵੱਲ ਖਾਸ ਧਿਆਨ ਰੱਖਦੇ ਹਾਂ, ਇਹ ਗੱਲ ਦਾ ਖਿਆਲ ਰੱਖਣਾ ਪਏਗਾ ਕਿ ਜਿਹੜਾ ਉੱਥੇ ਮੁੱਖ ਸੇਵਾਦਾਰ ਬਣੇ। ਇੱਕ ਮੈਂ ਬੇਅੰਤ ਸਿੰਘ ਜੀ ਇਹ ਵੀ ਗੱਲ ਕਲੀਅਰ ਕਰਨਾ ਚਾਹਾਂਗਾ, Akal Takht ਸਾਹਿਬ ਇੱਕ ਸੰਸਥਾ ਹੈ, ਇੱਕ ਫਲਸਫਾ ਹੈ। ਸੰਸਥਾ ਦਾ jathedar ਨਹੀਂ ਹੁੰਦਾ, jathedar ਜਥੇ ਦਾ ਹੁੰਦਾ। ਇਹ ਜਿਹੜਾ jathedar ਦਾ ਅਹੁਦਾ ਚੱਲਿਆ ਹੈ, ਇਹ ਅਕਤੂਬਰ 1920 ਤੋਂ ਚੱਲਿਆ। Akal Takht ਸਾਹਿਬ ਦੀ ਸੇਵਾ ਸੰਭਾਲ ਲਈ ਇੱਕ ਜਥਾ ਬਣਾਇਆ ਗਿਆ ਸੀ। ਇੱਕ ਲੰਬੀ ਕਹਾਣੀ ਹੈ, ਮੈਂ ਉਹਦੇ ਵਿੱਚ ਨਹੀਂ ਜਾਣਾ ਚਾਹੁੰਦਾ ਇਸ ਵੇਲੇ।
ਜੀ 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 ਜੀ।
Akal Takht ਸਾਹਿਬ ਦੀ ਸੇਵਾ ਸੰਭਾਲ ਵਾਸਤੇ ਇੱਕ ਜਥਾ ਬਣਾਇਆ ਗਿਆ ਸੀ, ਉਹਦਾ jathedar ਬਣਾਇਆ ਗਿਆ ਸੀ।
ਹਾਂ, ਬਿਲਕੁਲ ਇੱਦਾਂ ਹੀ ਹੈ ਜੀ।
ਔਰ ਸਮੇਂ ਦੇ ਨਾਲ ਜਥਾ ਖਤਮ ਹੋ ਗਿਆ ਤੇ jathedar ਦਾ ਨਾਂ ਚੱਲਦਾ ਰਿਹਾ ਤੇ jathedar Akal Takht ਸਾਹਿਬ ਚੱਲ ਪਿਆ। jathedar Akal Takht ਸਾਹਿਬ ਦੀ ਸੇਵਾ ਸੰਭਾਲ ਦੀ ਜਥੇ ਦੀ ਬਜਾਏ Akal Takht ਸਾਹਿਬ ਦਾ jathedar ਬਣ ਗਿਆ।
ਜਿਹੜਾ ਅਕਾਲ ਦਾ ਤਖਤ ਆ, ਉਹਦਾ jathedar ਤਾਂ ਕੋਈ ਹੋ ਹੀ ਨਹੀਂ ਸਕਦਾ।
ਅਕਾਲ ਦਾ ਤਖਤ ਦੇਖੋ, ਸਾਡੇ ਸਤਿਗੁਰੂ ਨੇ ਜਿਹੜਾ ਤਖਤ ਬਣਾਇਆ ਨਾ, ਉਹ ਗੁਰੂ ਹਰਗੋਬਿੰਦ ਸਾਹਿਬ ਨੇ ਪ੍ਰਗਟ ਕੀਤਾ, ਜਿਹੜਾ ਅਸੀਂ ਕਹਿੰਦੇ।
ਜੀ ਜੀ ਜੀ।
ਲੇਕਿਨ ਤਖਤ ਤਾਂ ਗੁਰੂ ਨਾਨਕ ਸਾਹਿਬ ਤੋਂ ਚੱਲ ਪਿਆ। ਜਿਸ ਵੇਲੇ ਭਾਈ ਸੱਤਾ ਜੀ ਬਲਵੰਡ ਜੀ ਕਹਿੰਦੇ ਨੇ, ਨਾਨਕ ਰਾਜ ਚਲਾਇਆ ਸੱਚ ਕੋਟ ਸਤਾਣੀ ਨੀਂਦ ਹੈ।
ਜੀ ਜੀ।
ਤੇ ਰਾਜ ਚਲਾਇਆ ਤੇ ਰਾਜ ਦਾ ਤਖਤ ਹੁੰਦਾ। ਇਹ ਗੁਰੂ ਨਾਨਕ ਸਾਹਿਬ ਤੋਂ ਚੱਲਿਆ ਤੇ ਇਸ ਤਖਤ ਤੇ ਬਹਿਣ ਦਾ ਅਧਿਕਾਰ ਗੁਰੂ ਨਾਨਕ ਜੋਤ ਨੂੰ ਹੈ
ਜੀ।
ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਗੁਰੂ ਨਾਨਕ ਸਾਹਿਬ ਨੇ ਆਪ ਗੁਰੂ ਅੰਗਦ ਸਾਹਿਬ ਨੂੰ ਇਸ ਤਖਤ ਤੇ ਸੁਸ਼ੋਭਿਤ ਕੀਤਾ ਸੀ। ਇਹ ਲੜੀ ਚਲਦੀ ਗੁਰੂ ਗੋਬਿੰਦ ਸਿੰਘ ਮਹਾਰਾਜ ਗੁਰੂ ਗ੍ਰੰਥ ਸਾਹਿਬ ਨੂੰ ਇਸ ਤਖਤ ਤੇ ਸੁਸ਼ੋਭਿਤ ਕਰਕੇ ਗਏ ਨੇ।
ਜੀ।
ਉਹਨਾਂ ਦੀ ਤਾਬਿਆ 'ਚ ਕੋਈ ਸੇਵਾਦਾਰ ਹੋ ਸਕਦਾ ਹੈ, jathedar ਨਹੀਂ ਹੋ ਸਕਦਾ।
ਹਾਂ।
ਅਸੀਂ ਵੱਧ ਤੋਂ ਵੱਧ ਉਹਨੂੰ ਮੁੱਖ ਸੇਵਾਦਾਰ ਕਹਿ ਸਕਨੇ ਹਾਂ।
ਜੀ।
ਤਾਂ ਪਹਿਲੀ ਗੱਲ ਤੇ ਇਹ ਹੈ ਕਿ ਇੱਥੇ ਨਾਂ ਜਿਹੜਾ ਹੈ ਨਾ, ਇਹ ਗਲਤ ਹੈ।
ਜੀ ਜੀ।
ਜਿਹੜਾ ਲਫ਼ਜ਼ ਗਲਤ ਵਰਤਿਆ ਜਾ ਰਿਹਾ। ਦੂਸਰਾ, ਅੱਜ ਜੋ ਨਿਘਾਰ ਆਇਆ ਹੈ ਜਾਂ ਹੋਰ ਵੀ ਆ ਰਿਹਾ, ਉਹਦਾ ਮੂਲ ਕਾਰਨ ਇਹ ਹੈ ਕਿ ਕੋਈ ਉਹਦੀ ਅਪਾਇੰਟ ਨਾ ਉਹਦੀ ਕੋਈ ਕੁਆਲੀਫਿਕੇਸ਼ਨ ਨੀਅਤ ਹੈ, ਨਾ ਉਹਦਾ ਕਾਰਜ ਖੇਤਰ ਨੀਅਤ ਹੈ, ਨਾ ਉਹਦੇ ਲਗਾਉਣ ਦੀ ਕੋਈ ਅਪਾਇੰਟਮੈਂਟ ਦਾ ਕੋਈ ਤਰੀਕਾ ਹੈ।
ਮੈਂ ਉਹੀ ਸਵਾਲ ਕਰਨ ਲੱਗਾ ਵੀ jathedar ਤਖਤ ਤੇ ਬਹਿਣ ਦਾ ਅਧਿਕਾਰ ਕਿਸ ਨੂੰ ਹੈ?
ਨਾ ਹਟਾਉਣ ਤਰੀਕਾ। ਤਖਤ ਤੇ ਬਹਿਣ ਦਾ ਅਧਿਕਾਰ ਗੁਰੂ ਗ੍ਰੰਥ ਸਾਹਿਬ ਨੂੰ ਹੈ। ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਨੇ, ਉਹਨਾਂ ਦੀ ਹਜ਼ੂਰੀ ਵਿੱਚ ਸੇਵਾਦਾਰ ਹੋ ਸਕਦੇ ਨੇ।
ਤਖਤ ਕੀ ਹੈ? ਤਖਤ ਇਮਾਰਤ ਨੂੰ ਕਿਹਾ ਜਾਣਾ ਠੀਕ ਹੈ?
ਨਹੀਂ, Akal Takht ਹੈ ਹੀ ਸਿਧਾਂਤ ਦਾ ਨਾਂ।
ਜੀ।
ਅਕਾਲ ਦਾ ਤਖਤ, ਜੋ ਅਕਾਲ ਪੁਰਖ ਦੇ ਅਟਲ ਨੇਮ ਨੇ, ਉਹਨਾਂ ਦਾ ਪ੍ਰਗਟਾਵਾ ਕਰਨ ਵਾਲਾ ਸੰਸਥਾ। ਅਕਾਲ ਪੁਰਖ ਦੇ ਬਣਾਏ ਅਟਲ ਨੇਮ, ਜਿਨ੍ਹਾਂ ਨਾਲ ਕੁਦਰਤ ਦਾ ਸਾਰਾ ਸਿਲਸਿਲਾ ਚੱਲ ਰਿਹਾ, ਸਾਰੀ ਸ੍ਰਿਸ਼ਟੀ ਦਾ ਸਿਲਸਿਲਾ ਚੱਲ ਰਿਹਾ, ਉਹਨਾਂ ਦਾ ਪ੍ਰਗਟਾਵਾ ਕਰਨ ਵਾਲੀ ਸੰਸਥਾ।
ਜੀ।
Akal Takht ਅਸੀਂ ਸਿੱਖਾਂ ਦੇ ਬਣਾਉਣ ਦਾ ਮਤਲਬ ਇਹ ਹੈ ਕਿ ਅਸੀਂ ਅਕਾਲ ਪੁਰਖ ਦੇ ਅਟਲ ਨਿਯਮਾਂ ਅਨੁਸਾਰ ਸਾਰੇ ਕਾਰਜ ਕਰਨਾ ਚਾਹੁੰਦੇ ਹਾਂ, ਉਹਦੇ ਹਿਸਾਬ ਨਾਲ ਨਿਆਂ ਕਰਨਾ ਚਾਹੁੰਦੇ ਹਾਂ।
ਜੀ।
ਜਿਵੇਂ ਉਹਦਾ ਨਿਆਂ ਸੱਚਾ ਹੈ, ਇਸ ਤਰ੍ਹਾਂ ਹੀ ਇੱਥੇ ਹਰ ਹੋਣ ਵਾਲਾ ਨਿਆਂ ਵੀ ਜਿਹੜਾ ਉਹ ਸੱਚਾ ਹੋਣਾ ਚਾਹੀਦਾ, ਸੱਚ ਤੇ ਆਧਾਰਿਤ ਹੋਣਾ ਚਾਹੀਦਾ।
ਜੀ ਜੀ। jathedar ਦਾ ਅਹੁਦਾ ਕੀ ਹੈ ਫਿਰ?
ਨਹੀਂ, jathedar ਦਾ ਅਹੁਦਾ ਤੇ ਮੈਂ ਤੁਹਾਨੂੰ ਬੇਨਤੀ ਕੀਤੀ ਕਿ ਇਹ ਗਲਤ ਹੈ। jathedar ਦਾ ਅਹੁਦਾ ਜਥੇ ਦਾ jathedar ਹੁੰਦਾ ਹੈ, ਇਹਦਾ ਤਾਂ ਮੁੱਖ ਸੇਵਾਦਾਰ ਕਿਹਾ ਜਾਣਾ ਚਾਹੀਦਾ।
ਜੀ।
ਮੈਂ ਨਹੀਂ ਸਮਝਦਾ। ਅਸੀਂ ਆਪਣੀ ਜਿਹੜੀ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਜਿਹੜਾ ਅਸੀਂ ਭੇਜਿਆ ਸੁਝਾਅ ਸ਼੍ਰੋਮਣੀ ਕਮੇਟੀ ਨੂੰ, ਉਹੀ ਸਾਰਾ ਪ੍ਰਗਟ ਕੀਤਾ।
ਜੀ ਜੀ।
ਉਹਦੇ ਵਿੱਚ ਅਸੀਂ ਸਪਸ਼ਟ ਕੀਤਾ ਕਿ jathedar ਨਹੀਂ ਹੋਣਾ ਚਾਹੀਦਾ, ਮੁੱਖ ਸੇਵਾਦਾਰ ਹੋਣਾ ਚਾਹੀਦਾ।
ਤਖਤ ਤੇ ਜਿਹੜੇ ਫੈਸਲੇ ਆ ਉਹਦਾ ਵਿਧੀ ਵਿਧਾਨ ਫਿਰ ਕਿਵੇਂ ਨਿਯਤ ਕਰੋਗੇ? ਕਿਉਂਕਿ ਤੁਸੀਂ ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ ਉਹਦੇ 'ਚ ਬੜੀ ਡਿਟੇਲ ਦੇ ਨਾਲ ਸਾਰਾ ਕੁਝ ਦੱਸਿਆ ਔਰ ਇਹ ਤੁਸੀਂ ਇੱਕ ਕੌਮ ਦੇ ਸਾਹਮਣੇ ਵੱਡਾ ਇੱਕ ਮੁੱਦਾ ਰੱਖਿਆ ਔਰ ਹਰ ਬੰਦਾ ਇਸ ਮੁੱਦੇ ਨੂੰ ਸਮਝਣਾ ਚਾਹੁੰਦਾ ਵੀ ਇਹ ਜਿਹੜਾ ਬੜਾ ਪੇਚੀਦਾ ਜਿਹਾ ਮਸਲਾ ਬਣਿਆ ਵੀ ਤਖਤ ਦਾ jathedar ਕੌਣ ਹੈ, ਤਖਤ ਕੀ ਹੈ, ਤਖਤ ਦੇ ਉੱਤੇ ਜਿਹੜੇ ਫੈਸਲੇ ਹੁੰਦੇ ਉਹਦਾ ਵਿਧੀ ਵਿਧਾਨ ਕੀ ਹੋਣਾ ਚਾਹੀਦਾ ਹੈ। ਹਰ ਬੰਦੇ ਦੇ ਜ਼ਿਹਨ 'ਚ ਸਵਾਲ ਹੈਗਾ ਪਰ ਕਿਸੇ ਨੂੰ ਪਤਾ ਹੀ ਨਹੀਂਗਾ।
ਅਸੀਂ ਇਹਦੇ ਵਿੱਚ ਦੋ ਬੋਰਡ ਬਣਾਉਣ ਦਾ ਸੁਝਾਅ ਦਿੱਤਾ ਹੈ। ਇੱਕ ਹੈ ਪੰਥਕ ਬੋਰਡ।
ਜੀ।
ਪੰਥਕ ਬੋਰਡ ਦੇ ਵਿੱਚ ਸਾਰੇ ਸੰਸਾਰ ਦੀਆਂ ਸਿੱਖ ਜਥੇਬੰਦੀਆਂ, ਗੁਰਦੁਆਰੇ, ਉਹ ਆਪਣੀ ਰਜਿਸਟ੍ਰੇਸ਼ਨ Akal Takht ਤੇ ਕਰਾ ਕੇ ਮੈਂਬਰ ਬਣ ਸਕਣਗੇ।
ਜੀ।
ਉਹਨਾਂ ਦੇ ਵਿੱਚੋਂ ਅਸੀਂ ਇੱਕ ਨੇਮ ਦੱਸਿਆ ਜਿਹਦੇ ਹਿਸਾਬ ਨਾਲ ਹਰ ਸੂਬੇ ਦੇ ਵਿੱਚੋਂ, ਹਰ ਜਥੇਬੰਦੀ ਦੇ ਵਿੱਚੋਂ, ਹਰ ਦੇਸ਼ ਦੇ ਵਿੱਚੋਂ ਨੁਮਾਇੰਦੇ ਆਉਣਗੇ ਬੋਰਡ ਦੇ ਵਾਸਤੇ। ਉਹਦਾ ਵਿਧੀ ਵਿਧਾਨ ਬਣਾ ਕੇ ਦੱਸਿਆ ਵੀ ਕਿੰਨੇ ਕਿੰਨੇ ਮੈਂਬਰ ਕਿੱਥੋਂ ਕਿੱਥੋਂ ਆ ਸਕਦੇ ਨੇ।
ਜੀ।
ਉਹਨਾਂ ਦਾ ਇੱਕ ਪੰਥਕ ਬੋਰਡ ਬਣੇਗਾ। ਉਹ ਪੰਥਕ ਬੋਰਡ ਹੀ ਜਿਹੜਾ ਹੈ Akal Takht jathedar ਦੀ ਚੋਣ ਕਰੇਗਾ। ਤੇ ਜੇ ਕੱਲ੍ਹ ਨੂੰ ਹਟਾਉਣਾ ਹੋਵੇ ਤੇ ਉਹ ਪੰਥਕ ਬੋਰਡ ਹੀ ਹਟਾ ਸਕੇਗਾ। ਕਿੰਨਾ ਹਾਲਾਤ 'ਚ ਹਟਾਇਆ ਜਾ ਸਕੇਗਾ, ਉਹ ਵੀ ਅਸੀਂ ਸਾਰਾ ਡਿਟੇਲ ਦਿੱਤੀ ਹੈ।
ਪੰਥਕ ਬੋਰਡ ਕੌਣ ਬਣਾਏਗਾ?
ਪੰਥਕ ਬੋਰਡ ਤੁਹਾਨੂੰ ਦੱਸਿਆ ਨਾ ਜੀ ਕਿ ਸਾਰੀਆਂ ਜਥੇਬੰਦੀਆਂ Akal Takht ਸਾਹਿਬ ਤੇ ਆਪਣੀ ਰਜਿਸਟ੍ਰੇਸ਼ਨ ਕਰਾਉਣਗੀਆਂ।
ਜੀ।
ਗੁਰਦੁਆਰੇ ਵੀ ਰਜਿਸਟ੍ਰੇਸ਼ਨ ਕਰਾਉਣਗੇ। ਜਿਵੇਂ ਹੁਣ ਅਸੀਂ ਉਹਦੇ ਵਿੱਚ ਸੁਝਾਅ ਦਿੱਤਾ ਹੈ ਕਿ ਪੰਜਾਬ ਦੇ ਹਰ ਡਿਸਟ੍ਰਿਕਟ ਦੇ ਵਿੱਚੋਂ ਉੱਥੇ ਦੀਆਂ ਜਿਹੜੇ ਗੁਰਦੁਆਰਾ ਕਮੇਟੀਆਂ ਨੇ ਤੇ ਪੰਥਕ ਜਥੇਬੰਦੀਆਂ ਨੇ ਰਲ ਕੇ ਮੀਟਿੰਗ ਕਰਕੇ ਇੱਕ ਮੈਂਬਰ ਚੁਣਨਗੀਆਂ।
ਜੀ।
ਉਹ ਬੋਰਡ ਦਾ ਮੈਂਬਰ ਹੋਏਗਾ। ਦੂਜੇ ਸੂਬਿਆਂ ਦੇ ਵਿੱਚੋਂ ਉਹਨਾਂ ਦੀ ਗਿਣਤੀ ਮੁਤਾਬਕ ਜਿਹੜੇ ਉਹ ਕਿਹੜੇ ਚੁਣੇ ਜਾਣਗੇ ਮੈਂਬਰ। ਦੂਜੇ ਦੇਸ਼ਾਂ ਦੇ ਵਿੱਚੋਂ ਜਿੱਥੇ 50,000 ਤੋਂ ਘੱਟ ਹੈ, ਉੱਥੋਂ ਇੱਕ ਮੈਂਬਰ ਆਏਗਾ। ਜਿਹੜੇ 50,000 ਤੋਂ ਉੱਪਰ ਜਿੱਥੇ ਆਬਾਦੀ ਹੈ ਸਿੱਖਾਂ ਦੀ, ਉੱਥੋਂ ਦੋ ਜਾਂ ਵਧੇਰੇ ਮੈਂਬਰ ਆਣਗੇ। 50-50 ਹਜ਼ਾਰ ਦੇ ਹਿਸਾਬ ਨਾਲ ਅਸੀਂ ਉਹ ਬਣਾਇਆ।
ਜੀ ਜੀ।
ਉਹ ਸਾਰੇ ਜਿਹੜੇ ਮੈਂਬਰ ਉੱਥੋਂ ਆਣਗੇ, ਉਹਨੂੰ ਪੰਥਕ ਬੋਰਡ ਕਿਹਾ ਜਾਏਗਾ।
ਜੀ ਜੀ।
ਉਹ ਫਿਰ ਪੰਥਕ ਬੋਰਡ ਦਾ ਵੀ ਵਿਧੀ ਵਿਧਾਨ ਬਣਾਇਆ ਵੀ ਕਿਵੇਂ ਕੰਮ ਕਰੇਗਾ। ਉਹ ਚੋਣ ਕਰੇਗਾ ਜਥੇਦਾਰ ਦੀ।
ਜੀ ਜੀ ਜੀ।
ਫਿਰ ਅਸੀਂ ਉਹਦੇ ਵਿੱਚ ਜਥੇਦਾਰ ਦਾ ਕਾਰਜ ਖੇਤਰ ਵੀ ਜਿਹੜਾ ਹੈ, ਉਹ ਨਿਯਤ ਕਰ ਦਿੱਤਾ।
ਜੀ।
ਕਿ ਉਹਦਾ ਕਾਰਜ ਖੇਤਰ ਕੀ ਹੋਏਗਾ।
ਜੀ।
ਜਿਵੇਂ ਅੱਜ ਕੋਈ ਵੀ ਕੇਸ ਜਿਹੜਾ ਚੁੱਕ ਕੇ Akal Takht ਸਾਹਿਬ ਤੇ ਭੇਜ ਦਿੱਤਾ ਜਾਂਦਾ ਹੈ।
ਹਾਂਜੀ।
ਜਿਹੜਾ ਕਿ ਬਿਲਕੁਲ ਗਲਤ ਹੈ। ਇਹ ਤਰੀਕਾ ਹੀ ਗਲਤ ਹੈ ਜਿਹੜਾ ਵਰਤਿਆ ਜਾ ਰਿਹਾ।
ਜੀ।
ਅੱਜ ਜਿਹੜਾ ਵਰਤੋਂ ਕੀਤੀ ਜਾ ਰਹੀ ਹੈ Akal Takht ਸਾਹਿਬ ਦੀ,
ਜੀ ਜੀ ਜੀ।
ਉਹ ਇਸ ਲਈ ਕੀਤੀ ਜਾ ਰਹੀ ਹੈ ਕਿ ਸਿਆਸੀ ਪਾਰਟੀਆਂ ਜਿਹੜੀਆਂ ਨੇ, ਉਹ ਆਪਣੇ ਝਗੜੇ ਨਿਬੇੜਨ ਦੇ ਵਾਸਤੇ ਇਹਦੀ ਦੁਰਵਰਤੋਂ ਕਰ ਰਹੀਆਂ।
ਹਾਂਜੀ।
ਅਸੀਂ ਉਸ ਦੁਰਵਰਤੋਂ ਨੂੰ ਰੋਕਣ ਦੇ ਵਾਸਤੇ ਪੂਰਾ ਕਾਰਜ ਖੇਤਰ ਜਿਹੜਾ ਉਹ ਨਿਯਤ ਕਰ ਦਿੱਤਾ।
ਜਿਵੇਂ?
ਜਿਵੇਂ ਮੈਂ ਤੁਹਾਨੂੰ ਦੱਸਦਾ ਕਾਰਜ ਖੇਤਰ।
ਅਧਿਕਾਰ ਖੇਤਰ ਇਹ ਹੈ ਕਿ Akal Takht ਸਾਹਿਬ ਤੇ ਇਹ ਮੁੱਦੇ ਵਿਚਾਰੇ ਜਾ ਸਕਣਗੇ ਕਿ ਗੁਰਮਤਿ ਸਿਧਾਂਤਾਂ ਨਾਲ ਸੰਬੰਧਿਤ ਮੁੱਦੇ, ਪੰਥਕ ਮਰਿਆਦਾ ਨਾਲ ਸੰਬੰਧਿਤ ਮੁੱਦੇ, ਕੌਮੀ ਸਿਆਸੀ ਖੇਤਰ ਨਾਲ ਸੰਬੰਧਿਤ ਮੁੱਦੇ, ਜਿਹੜੇ ਸਿੱਖ ਸਿਆਸੀ ਖੇਤਰ ਦੇ ਨਾਲ ਸੰਬੰਧਿਤ ਨੇ, ਸਿੱਖ ਕੌਮ ਦੀ ਵਿਲੱਖਣਤਾ ਨੂੰ ਚੁਣੌਤੀ ਦੇਣ ਵਾਲੇ ਮੁੱਦੇ, ਦੇਸ਼ ਦੀ ਰਾਜਨੀਤੀ ਨਾਲ ਕੌਮ ਤੇ ਪੈਣ ਵਾਲੇ ਪ੍ਰਭਾਵ ਦੇ ਮੁੱਦੇ, ਦੇਸ਼ ਦੀ ਰਾਜਨੀਤੀ ਬਾਰੇ ਸਿੱਖ ਕੌਮ ਦੀ ਪਹੁੰਚ ਨਾਲ ਸੰਬੰਧਿਤ ਮੁੱਦੇ, ਕਿਸੇ ਅਣਮਤੀ ਸੰਸਥਾ ਜਾਂ ਵਿਅਕਤੀ ਵੱਲੋਂ ਸਿੱਖ ਸਿਧਾਂਤਾਂ ਨਾਲ ਖਿਲਵਾੜ ਕਰਨ ਜਾਂ ਕੌਮ ਨੂੰ ਚੁਣੌਤੀ ਦੇਣ ਵਾਲੇ ਮੁੱਦੇ, ਕਾਨੂੰਨੀ ਮੁੱਦੇ ਵਿਚਾਰੇ ਜਾ ਸਕਣਗੇ, ਲੇਕਿਨ ਉਹ ਪੱਖ ਸਿਰਫ ਜਿਹੜਾ ਸਿੱਖ ਸਿਧਾਂਤਾਂ ਨਾਲ ਸੰਬੰਧਿਤ ਹੈ।
ਜੀ। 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 ਜੀ।
ਜਿਵੇਂ ਇੱਕੋ ਧਨਵੰਤ ਸਿੰਘ ਵਾਲਾ ਕੇਸ ਤੁਹਾਨੂੰ ਯਾਦ ਹੈ। Akal Takht ਸਾਹਿਬ ਦੇ ਵੱਲੋਂ ਉਹਨੂੰ ਜਿਹੜਾ ਧਾਰਮਿਕ ਤੌਰ ਤੇ ਬਰੀ ਕਰ ਦਿੱਤਾ ਗਿਆ ਸੀ, ਉਹ ਅਲੱਗ ਗੱਲ ਹੈ।
ਬਰੀ ਕਰ ਦਿੱਤਾ ਗਿਆ।
ਕੋਈ ਕਾਨੂੰਨੀ ਖੇਤਰ ਨਹੀਂ ਹੈ।
ਜੀ ਜੀ ਜੀ।
ਅਧਿਕਾਰ ਖੇਤਰ Akal Takht ਸਾਹਿਬ ਦੇ jathedar ਕੋਲ ਜਾਂ Akal Takht ਸਾਹਿਬ ਕੋਲ। ਧਾਰਮਿਕ ਤੌਰ ਤੇ ਅਸੀਂ ਕਹਿ ਸਕਨੇ ਹਾਂ ਵੀ ਇਹਨੇ ਆਪਣਾ ਕਰੈਕਟਰਲੈਸਨੈਸ ਦਿਖਾਈ ਹੈ, ਇਹਨੂੰ ਸਿੱਖ ਕੌਮ ਵੱਲੋਂ ਇਹ ਸਜ਼ਾ ਲਾਈ ਜਾਂਦੀ ਹੈ।
ਜੀ ਜੀ।
ਲੇਕਿਨ ਉਹਦੇ ਬਾਅਦ ਉਹ ਅਦਾਲਤ ਜਾਣ ਲਈ ਓਪਨ ਹੈ।
ਜੀ।
ਇੱਥੇ ਤਾਂ ਚਲੋ ਖੈਰ ਉਹਨੂੰ ਛੱਡ ਹੀ ਦਿੱਤਾ ਗਿਆ, ਅਦਾਲਤ ਨੇ ਸਜ਼ਾ ਦਿੱਤੀ। ਅਸੀਂ ਇੱਥੇ ਵੀ ਉਹੀ ਗੱਲ ਲਿਖੀ ਹੈ ਕਿ ਕਾਨੂੰਨੀ ਮੁੱਦਿਆਂ ਦਾ ਉਹੀ ਪੱਖ ਵਿਚਾਰਿਆ ਜਾ ਸਕੇਗਾ ਜੋ ਸਿੱਖ ਸਿਧਾਂਤਾਂ ਅਥਵਾ ਮਰਿਆਦਾ ਨਾਲ ਸੰਬੰਧਿਤ ਹੈ। ਬਾਕੀ ਮੁੱਦਾ ਕਾਨੂੰਨੀ ਪ੍ਰਕਿਰਿਆ ਲਈ ਖੁੱਲ੍ਹਾ ਹੋਵੇਗਾ।
ਜੀ ਜੀ।
ਇਹ ਨਹੀਂ ਕਿ ਉਹਦੇ ਖਿਲਾਫ ਜਿਹੜਾ ਕੋਈ ਕਾਰਵਾਈ ਨਹੀਂ ਹੋ ਸਕਦੀ।
ਜੀ।
ਸੋ ਅਸੀਂ ਇਹ ਅਧਿਕਾਰ
ਇਹ ਅਧਿਕਾਰ ਖੇਤਰ ਹੈ। Akal Takht ਦੇ ਹੇਠ ਲਿਖੇ ਮੁੱਦੇ ਵਿਚਾਰੇ ਜਾ ਸਕਦੇ ਹਨ। ਠੀਕ ਹੈ, ਇਹ ਅਧਿਕਾਰ ਖੇਤਰ ਆ ਗਿਆ। ਫਿਰ ਚੋਣ ਵਿਧੀ ਨੂੰ ਕਿਵੇਂ ਵੀ ਕਰੋਗੇ ਵੀ ਲੋਕਾਂ ਸਾਹਮਣੇ ਦੱਸੋ।
ਉਹਦੇ ਵਾਸਤੇ ਅਸੀਂ ਬਹੁਤ ਵਧੀਆ ਸਿਸਟਮ ਬਣਾਇਆ।
ਜੀ।
ਜਿਹੜਾ ਪੰਥਕ ਬੋਰਡ ਹੈ, ਪੰਥਕ ਬੋਰਡ ਦੇ ਕੋਲ ਨਾ ਕੋਈ ਵੀ ਜਿਹੜੇ ਮੈਂਬਰ ਨੇ, ਰਜਿਸਟਰਡ ਮੈਂਬਰ ਨੇ, ਕਿਸੇ ਦਾ ਨਾਮ ਪ੍ਰਪੋਜ਼ ਕਰ ਸਕਦਾ ਹੈ। ਉਹਨੂੰ ਦੋ ਮੈਂਬਰਾਂ ਦੀ ਹੋਰ ਪ੍ਰੋੜਤਾ ਚਾਹੀਦੀ ਹੋਏਗੀ।
ਜੀ।
ਅਸੀਂ ਇਲੈਕਸ਼ਨ ਵਿਧੀ ਨਹੀਂ ਅਪਣਾਈ।
ਸਿਲੈਕਸ਼ਨ।
ਸਿਲੈਕਸ਼ਨ ਦਾ ਡਿਫਰੈਂਟ ਤਰੀਕਾ ਹੈ। ਦੇਖੋ, ਸਿਲੈਕਸ਼ਨ ਦੇ ਵਾਸਤੇ ਅਸੀਂ ਉਹਦਾ ਜਿਹੜਾ ਹੈ ਨਾ ਪਹਿਲਾਂ ਬਣਾਤਾ, ਸਿਲੈਕਸ਼ਨ ਦੇ ਵਾਸਤੇ ਅਸੀਂ ਉਹਦਾ ਜਿਹੜਾ ਹੈ ਨਾ ਪਹਿਲਾਂ ਬਣਾਤਾ ਵੀ ਉਹਦੀ ਕੁਆਲੀਫਿਕੇਸ਼ਨ ਕੀ ਹੋਏਗੀ, ਉਹਦੇ ਕੀ ਗੁਣ ਹੋਣਗੇ।
ਕਿੱਦਾਂ, ਮਾੜਾ ਉਹ ਵੀ ਪਲੀਜ਼ ਤੇ ਦੱਸ ਦਿਓ ਵੀ ਹੁਣ ਦੱਸਣਾ, ਕਿਉਂਕਿ ਅੱਜ ਆਪਾਂ ਜਿਹੜੀ ਗੱਲਬਾਤ ਕਰ ਰਹੇ ਹਾਂ, ਕਿਉਂਕਿ ਇਹ ਬੜੀ ਇੱਕ ਅਹਿਮ ਅਹਿਮ ਇੰਟਰਵਿਊ ਹੋਊਗੀ, ਜਿਹੜੇ ਹਰ ਸਿੱਖ ਦੇ ਜ਼ਿਹਨ 'ਚ ਇਹ ਸਵਾਲ ਹੈ, ਪਰ ਬਹੁਤੀ ਵਾਰ ਇਹ ਸਵਾਲਾਂ ਦੇ ਜਵਾਬ ਮਿਲਦੇ ਹੀ ਨਹੀਂ ਜੀ।
ਅਸੀਂ ਉਹਦੀ ਯੋਗਤਾ ਬਣਾਈ ਹੈ। ਦੇਖੋ, ਸਿੱਖੀ ਦਾ ਆਧਾਰ ਹੈ ਗੁਰੂ ਗ੍ਰੰਥ ਸਾਹਿਬ ਤੋਂ ਪ੍ਰਾਪਤ ਹੋਣ ਵਾਲੀ ਬਾਣੀ ਦਾ ਗਿਆਨ।
ਜੀ।
ਉਸ ਗਿਆਨ ਤੇ ਆਧਾਰਿਤ ਹੈ ਸਿੱਖ ਕੌਮ। ਇਸ ਕਰਕੇ ਜਿਹੜਾ ਵੀ ਉਮੀਦਵਾਰ ਹੋਵੇ, ਉਹਨੇ ਨਿਯਮਤ ਗੁਰਮਤਿ ਕਾਲਜ ਜਿਹੜੇ ਨੇ, ਰੈਗੂਲਰ ਚੱਲਣ ਵਾਲੇ ਗੁਰਮਤਿ ਕਾਲਜ ਜਿਹੜੇ ਨੇ, ਉੱਥੋਂ ਵਿੱਦਿਆ ਪ੍ਰਾਪਤ ਕੀਤੀ ਹੋਵੇ ਗੁਰਮਤਿ ਦੀ। ਲੇਕਿਨ ਜਿਹੜੇ ਡੇਰਿਆਂ ਤੋਂ ਪੜ੍ਹ ਕੇ ਆਉਂਦੇ ਨੇ, ਉਹ ਨਹੀਂ ਐਕਸੈਪਟੇਬਲ ਹੋਣੇ ਚਾਹੀਦੇ। ਜੀ। ਉਹਨਾਂ ਦੀ ਬੜੀ ਸੀਮਤ ਜਿਹੀ ਨੌਲੇਜ ਹੁੰਦੀ ਹੈ। ਲੇਕਿਨ ਗੁਰਮਤਿ ਕਾਲਜਾਂ ਦੇ ਵਿੱਚ ਜਿਹੜੀ ਹੈ, ਸਿਸਟਮੈਟਿਕ ਜਿਹੜੀ ਹੈ, ਸਾਇੰਟੀਫਿਕ ਤਰੀਕੇ ਨਾਲ ਗੁਰਮਤਿ ਦੀ ਵਿੱਦਿਆ ਦਿੱਤੀ ਜਾਂਦੀ ਹੈ। ਇੱਕ ਤੇ ਉੱਥੋਂ ਉਹਨੇ ਵਿੱਦਿਆ ਪ੍ਰਾਪਤ ਕੀਤੀ ਹੋਵੇ। ਜੀ। ਫਿਰ ਅੱਜ ਸਿੱਖ ਕੌਮ ਜਿਹੜੀ ਹੈ ਗਲੋਬਲੀ ਹੈ ਔਰ ਇਹਦਾ ਸੰਕਲਪ ਜਿਹੜਾ ਮੀਰੀ ਪੀਰੀ ਦਾ ਸੰਕਲਪ, ਉਹ ਦੁਨਿਆਵੀ ਵਿੱਦਿਆ ਦੇ ਵਾਸਤੇ ਵੀ ਜ਼ਰੂਰੀ ਹੈ ਕਿ ਉਹਨੂੰ ਦੁਨਿਆਵੀ ਵਿੱਦਿਆ ਪ੍ਰਾਪਤ ਹੋਵੇ।
ਬਿਲਕੁਲ ਹੋਣੀ ਚਾਹੀਦੀ।
ਉਹਦੇ ਵਾਸਤੇ ਅਸੀਂ ਕਿਹਾ ਵੀ ਉਹਨੇ ਚਾਰ ਸਬਜੈਕਟਸ ਦੇ ਵਿੱਚ ਜਿਹੜਾ ਹੈ ਗ੍ਰੈਜੂਏਸ਼ਨ ਕੀਤੀ ਹੋਵੇ, ਇਹਨਾਂ ਵਿੱਚੋਂ ਚਾਰ ਜਾਂ ਤਿੰਨ ਜਿਹੜੇ ਹੋ ਸਕਣ। ਜੀ। ਉਹਦੇ ਵਿੱਚ ਅਸੀਂ ਇੱਕ ਤਾਂ ਲਿਆ ਹੈ ਕੰਪੈਰੇਟਿਵ ਰਿਲੀਜੀਅਸ ਸਟੱਡੀ। ਜੀ। ਪੰਜਾਬੀ 'ਚ ਜਿਹਨੂੰ ਅਸੀਂ ਕਹਿ ਸਕਦੇ ਹਾਂ ਤੁਲਨਾਤਮਕ ਧਾਰਮਿਕ ਵਿੱਦਿਆ। ਤੇ ਰਾਜਨੀਤੀ ਸ਼ਾਸਤਰ, ਪੋਲੀਟੀਕਲ ਸਾਇੰਸ, ਹਿਸਟਰੀ, ਉਹਦੇ ਵਿੱਚ ਖਾਸ ਤੌਰ ਤੇ ਪੰਜਾਬ ਹਿਸਟਰੀ ਤੇ ਸਿੱਖ ਹਿਸਟਰੀ ਜ਼ਰੂਰ ਆਣੀ ਚਾਹੀਦੀ ਹੈ।
ਜੀ, ਜੀ।
ਤੇ ਇੱਕ ਸਮਾਜ ਸ਼ਾਸਤਰ।
ਜੀ, ਜੀ।
ਇਹ ਚਾਰ ਵਿਸ਼ਿਆਂ ਦੇ ਵਿੱਚੋਂ ਉਹਨੇ ਵਿੱਦਿਆ ਪ੍ਰਾਪਤ ਕੀਤੀ ਹੋਵੇ। ਜੀ। ਗ੍ਰੈਜੂਏਸ਼ਨ ਘੱਟੋ ਘੱਟ ਹੋਵੇ। ਤੇ ਜੇ ਕੋਈ ਇਹਨਾਂ ਵਿੱਚੋਂ ਕਿਸੇ ਵਿਸ਼ੇ ਦੇ ਵਿੱਚ ਉਹਨੇ ਐਮਏ ਕੀਤੀ ਹੋਈ ਹੈ ਜਾਂ ਅੱਗੋਂ ਫਰਦਰ ਪੀਐਚਡੀ ਕੀਤੀ ਹੋਈ ਹੈ, ਤੇ ਉਹਨੂੰ ਪ੍ਰੈਫਰੈਂਸ ਦਿੱਤੀ ਜਾਵੇ। ਇਸ ਤੋਂ ਇਲਾਵਾ ਉਹਦਾ ਕਿਰਦਾਰ ਜਿਹੜਾ ਬਿਲਕੁਲ ਬੇਦਾਗ ਸ਼ਖਸੀਅਤ ਹੋਵੇ, ਉੱਚੇ ਸੁੱਚੇ ਕਿਰਦਾਰ ਵਾਲਾ ਹੋਵੇ, ਬੇਦਾਗ ਸ਼ਖਸੀਅਤ ਹੋਵੇ। ਫਿਰ ਉਹਦੀ ਵਫਾਦਾਰੀ ਕਿਸੇ ਇੱਕ ਸੰਸਥਾ ਨਾਲ ਨਾ ਹੋਵੇ। ਸੰਸਥਾ ਨਾਲ,
ਬਹੁਤ ਵੱਡਾ ਸਵਾਲ ਆ, ਬਹੁਤ ਜ਼ਰੂਰੀ ਗੱਲ ਆ ਵੀ ਇੱਕ ਸੰਸਥਾ ਦਾ ਜਿਹੜਾ jathedar ਹੋਵੇ ਜਾਂ ਮੁੱਖ ਸੇਵਾਦਾਰ ਹੈ, ਇੱਕ ਸੰਸਥਾ ਦਾ ਹੀ ਪਿਆਦਾ ਬਣ ਕੇ ਨਾ ਰਹਿ ਜਾਵੇ।
ਪਿਆਦਾ ਨਾ ਬਣ ਕੇ ਰਹਿ ਜਾਏ। ਜੀ। ਉਹਦੇ ਕਰਕੇ ਅਸੀਂ ਕਿਹਾ ਵੀ ਸੰਸਥਾ, ਵਿਚਾਰਧਾਰਾ, ਸੰਪਰਦਾ, ਡੇਰੇ ਜਾਂ ਕਿਸੇ ਜਥੇਬੰਦੀ ਨਾਲ ਨਾ ਜੁੜਿਆ ਹੋਵੇ।
ਜੀ, ਜੀ।
ਪੂਰੀ ਵਫਾਦਾਰੀ ਖਾਲਸਾ ਪੰਥ ਪ੍ਰਤੀ ਹੋਵੇ ਉਹਦੀ।
ਜੀ, ਜੀ।
ਫਿਰ ਉਹਦੀ ਉਮਰ ਵੀ ਘੱਟੋ ਘੱਟ 40 ਸਾਲ ਹੋਵੇ, ਮੈਚਿਓਰਡ ਹੋਵੇ।
ਵੱਧ ਤੋਂ ਵੱਧ।
ਵੱਧ ਤੋਂ ਵੱਧ 60 ਸਾਲ।
ਜੀ।
ਤਾਂ ਕਿ 65 ਸਾਲ ਦੀ ਉਮਰ ਤੱਕ ਉਹ ਰਿਟਾਇਰ ਹੋ ਜਾਏ। ਅਸੀਂ 5-5 ਸਾਲ ਦਾ ਉਹਦਾ ਟਰਮ ਸੁਜੈਸਟ ਕੀਤਾ।
ਜੀ, ਜੀ।
ਦੋ ਟਰਮ ਇੱਕ ਜਥੇਦਾਰ ਰਹਿ ਸਕੇਗਾ, ਇਸ ਤੋਂ ਉੱਤੇ ਨਹੀਂ।
ਜੀ।
ਲੇਕਿਨ ਦੂਜੀ ਵਾਰੀ ਫਿਰ ਉਹਨੂੰ ਉਸੇ ਪ੍ਰਕਿਰਿਆ 'ਚ ਚੁਣ ਕੇ ਆਉਣਾ ਪਵੇਗਾ। ਇਹ ਨਹੀਂ ਕਿ ਅੱਜ ਜਥੇਦਾਰ ਉਸੇ ਪ੍ਰਕਿਰਿਆ 'ਚ ਚੁਣ ਕੇ ਆ ਸਕਦਾ ਹੈ।
5 ਸਾਲ ਬਾਅਦ ਫਿਰ ਉਸੇ ਪ੍ਰਕਿਰਿਆ। ਜੀ, ਜੀ।
ਲੇਕਿਨ ਦੋ ਵਾਰੀ ਤੋਂ ਉੱਪਰ ਨਹੀਂ, ਤਾਂ ਕਿ ਕੋਈ ਸਥਾਈ ਤੌਰ ਤੇ ਉੱਤੇ ਕਾਬਜ਼ ਨਾ ਹੋ ਜਾਏ। ਉਹਦੇ ਵਾਸਤੇ ਅਸੀਂ ਇਹ ਕੀਤਾ ਹੈ। ਲੇਕਿਨ ਜੇ ਉਹਦੀ ਉਮਰ 60 ਸਾਲ ਹੈ ਤੇ ਫਿਰ ਇੱਕ ਵਾਰੀ ਉਹ ਬਣ ਸਕੇਗਾ। 65 ਸਾਲ ਦੀ ਉਮਰ ਤੱਕ ਜਿਹੜਾ ਉਹਨੂੰ ਰਿਟਾਇਰ ਹੋਣਾ ਪਏਗਾ।
ਜੀ, ਜੀ।
ਇਹ ਸਾਰਾ ਜਿਹੜਾ ਅਸੀਂ ਇਹਦੀ ਯੋਗਤਾ ਜਿਹੜੀ ਅਸੀਂ ਬਣਾਈ ਹੈ।
ਜੀ, ਜੀ, ਜੀ।
ਇੱਕ ਹੋਰ ਅਸੀਂ ਉਹਦੇ ਤੇ ਪਾਬੰਦੀ ਇੱਕ ਲਾਈ ਹੈ ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਕਿਸੇ ਪੋਲੀਟੀਕਲ ਪਾਰਟੀ ਤੇ ਜਾਂ ਕਿਸੇ ਪੰਥਕ ਜਥੇਬੰਦੀ ਦਾ ਮੁਲਾਜ਼ਮ ਨਾ ਹੋਵੇ।
ਜੀ, ਜੀ। ਜੀ, ਜੀ, ਜੀ।
ਜੇ ਪਹਿਲਾਂ ਉੱਥੋਂ ਮੁਲਾਜ਼ਮਤ ਦੇ ਵਿੱਚੋਂ ਆਇਆ ਹੋਏਗਾ ਤੇ ਫਿਰ ਉਹ ਉਹਨਾਂ ਦੀ ਅਧੀਨਗੀ ਦੇ ਵਿੱਚ
ਬਿਲਕੁਲ, ਜੇ ਸ਼੍ਰੋਮਣੀ ਕਮੇਟੀ ਦਾ ਮੁਲਾਜ਼ਮ ਹੈ ਤੇ ਸ਼੍ਰੋਮਣੀ ਕਮੇਟੀ ਦਾ ਉੱਤੇ ਅਧਿਕਾਰ ਹੋਊਗਾ ਜਾਂ ਉੱਤੇ ਦਬਾਅ ਵੀ ਹੋ ਸਕਦਾ। ਜੀ। ਜੀ ਬਿਲਕੁਲ, ਨਿਰੋਲ ਹੋਵੇ, ਕਿਸੇ ਸੰਸਥਾ ਦੇ ਨਾਲ ਜੁੜਿਆ ਨਾ ਹੋਵੇ।
ਇੱਕ ਅਸੀਂ ਇਹਦੇ ਵਿੱਚ ਐਡਵਾਈਜ਼ਰੀ ਬੋਰਡ ਵੀ, ਸਲਾਹਕਾਰ ਬੋਰਡ ਵੀ ਸੁਜੈਸਟ ਕੀਤਾ।
ਜਿਵੇਂ?
ਜਿਵੇਂ ਉਹ ਵੱਧ ਤੋਂ ਵੱਧ 50 ਮੈਂਬਰਾਂ ਦਾ ਹੋਏਗਾ। ਉਹਦੇ ਵਿੱਚ ਵਕੀਲ ਹੋਣ, ਐਜੂਕੇਸ਼ਨਿਸਟ ਹੋਣ,
ਬਿਲਕੁਲ।
ਰਾਜਨੀਤਿਕ ਹੋਣ, ਸਮਾਜ ਸ਼ਾਸਤਰੀ ਹੋਣ, ਸਾਇੰਟਿਸਟ ਹੋਣ।
ਜੀ ਜੀ।
ਇੱਕ ਆਦਮੀ ਐਡਾ ਸਿਆਣਾ ਨਹੀਂ ਹੋ ਸਕਦਾ ਕਿ ਹਰ ਮਸਲੇ ਨੂੰ ਉਹ ਹੱਲ ਕਰ ਸਕੇ।
ਹਾਂ, ਬਿਲਕੁਲ।
ਇਹ ਜਿਹੜਾ ਸਲਾਹਕਾਰ ਬੋਰਡ ਹੈ, ਜਦੋਂ ਕੋਈ ਮਸਲਾ ਅਕਾਲ ਤਖਤ ਦੇ ਜਥੇਦਾਰ, ਮੁੱਖ ਸੇਵਾਦਾਰ ਕੋਲ ਆਵੇ ਤੇ ਉਹ ਉਸ ਸਲਾਹਕਾਰ ਬੋਰਡ ਦੇ ਵਿੱਚੋਂ ਇੱਕ ਪੰਜ ਮੈਂਬਰਾਂ ਦਾ ਖੋਜ ਕਮੇਟੀ ਬਣਾਵੇ, ਘੋਖ ਕਮੇਟੀ ਬਣਾਵੇ, ਜਿਹੜੀ ਉਹਦੀ ਸਾਰੇ ਮਸਲੇ ਦੀ ਜਿਹੜੀ ਘੋਖ ਕਰਕੇ ਉਹਦੇ ਵਾਸਤੇ ਇੱਕ ਫੈਸਲਾ ਸੁਝਾਅ ਕਰੇ।
ਜੀ ਜੀ। ਜੀ ਜੀ। ਜੀ ਜੀ।
ਉਹ ਫੈਸਲਾ ਜਿਹੜਾ ਹੈ ਉਹ ਸਲਾਹਕਾਰ ਬੋਰਡ ਚੋਂ ਸਾਰੇ ਚੋਂ ਪਾਸ ਕਰਾਇਆ ਜਾਵੇ। ਜੋ ਫੈਸਲਾ ਸਲਾਹਕਾਰ ਬੋਰਡ ਚੋਂ ਪਾਸ ਹੋ ਜਾਵੇ, ਮੁੱਖ ਸੇਵਾਦਾਰ ਉਹ ਅਨਾਉਂਸ ਕਰੇ ਸੰਗਤ ਨੂੰ, ਉਹ ਆਪਣੇ ਤੌਰ ਤੇ ਕੋਈ ਫੈਸਲਾ ਨਹੀਂ ਲੈ ਸਕਦਾ।
ਜੀ ਜੀ, ਬਿਲਕੁਲ।
ਜਿਹੜਾ ਆਪਣੇ ਤੌਰ ਤੇ ਜੋ ਮਰਜ਼ੀ ਜਥੇਦਾਰ ਫੈਸਲੇ ਸੁਣਾ
ਪਿਛਲੇ ਦਿਨ ਜਿਹੜੇ ਫੈਸਲੇ ਹੋਏ ਆ, ਫਿਰ ਵਾਪਸ ਵੀ ਹੋਏ, ਉਹਦੇ ਨਾਲ ਪੰਥ ਜਿਹੜਾ Akal Takht ਦਾ ਮਿਆਰ ਬੜਾ ਨੀਵਾਂ ਹੋਇਆ ਵਾ।
ਸੋ ਇਹ ਅਸੀਂ ਉਹਦੇ ਵਿੱਚ ਥੋੜ੍ਹੀ ਜਿਹੀ ਪਾਬੰਦੀ ਲਾਤੀ ਹੈ, ਨਾਲ ਸਲਾਹਕਾਰ ਬੋਰਡ ਬਣਾ ਦਿੱਤਾ ਹੈ। ਫਿਰ ਉਹਦੇ ਵਾਸਤੇ ਅੱਜ ਜਿਹੜੀ ਚੱਲ ਰਹੀ ਹੈ ਕਿ ਜਦੋਂ ਮਰਜ਼ੀ ਜਥੇਦਾਰ ਨੂੰ ਕੱਢ ਦਿਓ, ਉਹਦੇ ਵਾਸਤੇ ਵੀ ਅਸੀਂ ਇੱਕ ਨੇਮ ਬਣਾ ਦਿੱਤਾ ਹੈ ਵੀ ਕਿੰਨ੍ਹਾਂ ਹਾਲਾਤ ਦੇ ਵਿੱਚ ਕੱਢਿਆ ਜਾ ਸਕੇਗਾ।
ਜੀ ਜੀ।
5 ਸਾਲ ਦੇ ਬਾਅਦ ਤੇ ਉਹਨੇ ਜਾਣਾ ਹੀ ਜਾਣਾ।
ਬਹੁਤ ਜ਼ਰੂਰੀ ਸਵਾਲ ਹੈ ਜਿਹੜਾ ਮੇਰੇ ਜ਼ਿਹਨ 'ਚ ਸੀ, ਮੈਂ ਕਰਨਾ ਚਾਹੁੰਦਾ ਸੀ, ਤੁਸੀਂ ਆਪ ਹੀ ਦੱਸ ਦਿੱਤਾ।
5 ਸਾਲਾਂ ਬਾਅਦ ਤੇ ਉਹਨੇ ਜਾਣਾ ਹੀ ਜਾਣਾ ਹੈ। ਲੇਕਿਨ ਜੇ ਵਿੱਚੋਂ ਕੱਢਣ ਦੀ ਲੋੜ ਪਵੇ,
ਜਿਵੇਂ ਆ ਹੁਣ ਜਥੇਦਾਰ ਰਘਬੀਰ ਸਿੰਘ, ਸੁਲਤਾਨ ਸਿੰਘ, ਗਿਆਨੀ ਹਰਪ੍ਰੀਤ ਸਿੰਘ, ਜਥੇਦਾਰ ਰਘਬੀਰ ਸਿੰਘ ਤਾਂ ਮਹੀਨੇ ਦੇ ਵਿੱਚ ਤਿੰਨ ਹੀ ਜਥੇਦਾਰ ਬਦਲ ਦਿੱਤੇ ਗਏ ਸ਼੍ਰੀ ਅਕਾਲ ਤਖਤ ਸਾਹਿਬ ਦੇ।
ਅਸੀਂ ਨਾ ਪਹਿਲਾਂ ਇੱਕ ਮੁੱਖ ਸੇਵਾਦਾਰ ਲਈ ਮਰਿਆਦਾ ਬਣਾਈ ਹੈ। ਪਹਿਲੀ ਤੇ ਇਹ ਹੈ ਕਿ ਉਹ ਕੋਈ ਐਸਾ ਕੰਮ ਨਹੀਂ ਕਰੇਗਾ ਜੋ ਪੰਥਕ ਮਰਿਆਦਾ ਤੋਂ ਬਾਹਰ ਹੋਵੇ। ਦੂਜਾ, ਉਹ ਇਹ ਯਕੀਨੀ ਬਣਾਵੇਗਾ ਕਿ ਉਸ ਦੇ ਪਰਿਵਾਰ ਵਿੱਚ ਸਾਰੇ ਸਮਾਜਿਕ ਸੰਸਕਾਰ ਜਿਹੜੇ ਨੇ ਉਹ ਗੁਰਮਰਿਆਦਾ ਦੇ ਘੇਰੇ ਵਿੱਚ ਹੁੰਦੇ ਹੋਣ। ਘਰ ਦੇ ਵਿੱਚ ਹੀ ਗੁਰਮਤਿ ਨਹੀਂ, ਤੇ ਕੌਮ ਦੇ ਅੱਗੇ ਕੀ
ਸ਼੍ਰੋਮਣੀ ਕਮੇਟੀ ਦੇ ਬਹੁਤ ਸਾਰੇ ਬੱਚਿਆਂ ਦੇ ਕੇਸ ਕਤਲ ਕੀਤੇ ਹੋਏ ਆ, ਉਹਨਾਂ ਦੇ ਬੱਚਿਆਂ ਦੇ ਜਿਹੜੇ ਵਿਆਹ ਹੋਏ ਆ, ਉੱਥੇ ਫਿਰ ਸ਼ਰਾਬਾਂ ਦੇ ਦੌਰ ਚੱਲੇ, ਹੋਰ ਬੜਾ ਕੁਝ ਜਿਹੜੇ ਗੁਰਮਤਿ ਉਲਟ ਗੱਲਾਂ ਹੋਈਆਂ।
ਅਸੀਂ ਇਸੇ ਕਰਕੇ ਪਾਬੰਦੀ ਜਿਹੜੀ ਹੈ ਨਾ ਉੱਤੇ ਲਾਤੀ ਹੈ।
ਜੀ ਜੀ।
ਇੱਕ ਬਾਹਰੀ ਕਿਸੇ ਪ੍ਰੋਗਰਾਮ 'ਚ ਜਾਣਾ ਹੋਵੇ, ਅਣਮਤੀਆਂ ਦਾ ਪ੍ਰੋਗਰਾਮ ਹੈ, ਸਿੱਖਾਂ ਦਾ ਪ੍ਰੋਗਰਾਮ ਨਹੀਂ ਹੈ, ਤੇ ਉਹ ਇਸ ਗੱਲ ਦਾ ਪੂਰਾ ਖਿਆਲ ਰੱਖੇ ਕਿ ਬਚਨ ਕਰਕੇ, ਕਰਮ ਕਰਕੇ ਕੋਈ ਗੁਰਮਤਿ ਸਿਧਾਂਤਾਂ ਦੇ ਉਲਟ ਜਾਂ ਕਿਸੇ ਨੂੰ ਖੁਸ਼ਾਮਦ ਕਰਨ ਵਾਲਾ ਕੋਈ ਗੱਲ ਜਾਂ ਕੋਈ ਐਸੀ ਗੱਲ
ਜਿਵੇਂ ਸਰਬ ਧਰਮ ਸੰਮੇਲਨ ਵਿੱਚ ਜਾਣਾ ਪਵੇ।
ਹਾਂ।
ਜੀ ਜੀ।
ਜਾਂ ਕੋਈ ਐਸੀ ਗੱਲ ਜਿਹੜੀ ਪੰਥ ਦੀ ਆਨ ਬਾਨ ਸ਼ਾਨ ਨੂੰ ਘਟਾਉਣ ਵਾਲੀ ਹੋਵੇ, ਉਹ ਗੱਲ ਨਾ ਕਰੇ। ਉਹਦੇ ਮੂੰਹੋਂ ਕੋਈ ਐਸਾ ਬਚਨ ਨਹੀਂ ਨਿਕਲਣਾ ਚਾਹੀਦਾ, ਐਸਾ ਕਰਮ ਨਹੀਂ ਹੋਣਾ ਚਾਹੀਦਾ।
ਜੀ ਜੀ।
ਫਿਰ ਅਸੀਂ ਇੱਕ ਹੋਰ ਉਹਦੇ ਵਾਸਤੇ ਮਰਿਆਦਾ ਬਣਾਈ ਹੈ ਕਿ ਜੇ ਮੰਨ ਲਓ ਕਿਸੇ ਪ੍ਰੋਗਰਾਮ 'ਚ, ਸਾਂਝੇ ਪ੍ਰੋਗਰਾਮ 'ਚ ਗਿਆ ਹੈ, ਤੇ ਉੱਥੇ ਕਿਸੇ ਨੇ ਪੰਥ ਦੀ ਆਨ ਬਾਨ ਸ਼ਾਨ ਨੂੰ ਘਟਾਉਣ ਵਾਲੀ ਕੋਈ ਟਿੱਪਣੀ ਕੀਤੀ ਹੈ, ਤੇ ਉਹ ਸੁਣ ਕੇ ਚੁੱਪ ਕਰਕੇ ਨਾ ਆ ਜਾਏ।
ਜੀ, ਜੀ।
ਉੱਥੇ ਉਹਦਾ ਠੋਕਵਾਂ ਜਵਾਬ ਦੇਵੇ। ਸਾਰਿਆਂ ਦੇ ਵਿੱਚ ਠੋਕਵਾਂ ਜਵਾਬ ਦੇਵੇ, ਉਹਦੇ 'ਚ ਇੰਨੀ ਜੁਰਤ ਹੋਣੀ ਚਾਹੀਦੀ ਹੈ ਵੀ ਬੜੇ ਤਰੀਕੇ ਨਾਲ ਉਸ ਗੱਲ ਦਾ ਠੋਕਵਾਂ ਜਵਾਬ ਦੇਵੇ।
ਜੀ, ਜੀ।
ਇੱਕ ਅਸੀਂ ਇਹ ਵੀ ਕੰਡੀਸ਼ਨ ਲਾਤੀ ਹੈ ਕਿ ਸਰਕਾਰੀ ਸੁਰੱਖਿਆ ਛਤਰੀ ਨਾ ਲਵੇ।
ਹਾਂ, ਜਿੱਦਾਂ ਜਥੇਦਾਰਾਂ ਨੂੰ ਗਨਮੈਨ ਮਿਲੇ ਆ, ਪੁਲਿਸ ਦੀ ਪ੍ਰੋਟੈਕਸ਼ਨ ਮਿਲੀ ਹੋਈ ਹੈ।
ਹਾਂਜੀ, ਹਾਂਜੀ।
ਇਹ ਜ਼ਰੂਰੀ ਨਹੀਂ ਹੈਗਾ।
ਜ਼ਰੂਰੀ ਨਹੀਂ ਹੈ, ਨਹੀਂ ਹੋਣਾ ਚਾਹੀਦਾ।
ਹੋਣਾ ਹੀ ਨਹੀਂ
ਸਾਡਾ ਸਿੱਖ ਕੌਮ ਦਾ ਜਥੇਦਾਰ ਹੈ, ਉਹ ਸਰਕਾਰ ਦਾ ਜਥੇਦਾਰ ਥੋੜ੍ਹੀ ਹੈ ਜਾਂ ਮੁੱਖ ਸੇਵਾਦਾਰ ਵੀ ਸਰਕਾਰੀ ਛਤਰੀ ਲਵੇ।
ਜੀ, ਜੀ।
ਉਹਨੂੰ ਸ਼੍ਰੋਮਣੀ ਕਮੇਟੀ ਪੰਜ ਸੇਵਾਦਾਰ ਦੇਵੇ, ਉਹਨਾਂ ਦੇ ਨਾਲ ਹੀ ਸਾਰਾ ਕੰਮ ਚਲਾਵੇ। ਉਹ ਉਹਦੀ ਸੁਰੱਖਿਆ ਲਈ ਕਾਫੀ ਨੇ। ਜੀ, ਤੇ ਹੋਰ ਉਹਨੂੰ ਕੋਈ ਸੁਰੱਖਿਆ ਛਤਰੀ ਜਿਹੜੀ ਹੈ ਉਹ ਨਹੀਂ ਲੈਣੀ ਚਾਹੀਦੀ।
ਜੀ।
ਇੱਕ ਉਹ ਕਿਸੇ ਕੋਲੋਂ ਵੀ ਕੋਈ ਮਾਇਕ ਜਾਂ ਪਦਾਰਥੀ ਕੀਮਤੀ ਤੋਹਫੇ ਜਿਹੜੇ ਨੇ, ਉਹ ਨਾ ਐਕਸੈਪਟ ਕਰੇ।
ਜੀ, ਜੀ, ਜਿਵੇਂ ਲਿਫਾਫੇ ਹੋ ਗਏ।
ਲਿਫਾਫੇ ਹੋ ਗਏ ਜਾਂ ਹੋਰ ਕੀਮਤੀ ਤੋਹਫੇ ਹੋ ਗਏ, ਕੋਈ ਕੜਾ ਪਾ ਤਾ ਸੋਨੇ ਦਾ, ਕੋਈ ਇਹੋ ਜਿਹੀ ਕੋਈ ਚੀਜ਼ ਪਾ ਤੀ ਕੋਈ ਵੀ।
ਜੀ, ਜੀ, ਜੀ।
ਇਹਦੇ ਨਾਲ ਵੀ ਬੜਾ ਨਿਘਾਰ ਆਉਂਦਾ ਹੈ, ਪੱਖਪਾਤ ਵੀ ਆਉਂਦਾ ਹੈ।
ਜਿਵੇਂ ਵੱਖ-ਵੱਖ ਸੰਸਥਾਵਾਂ ਦੇ ਜਥੇਦਾਰਾਂ ਨੂੰ ਪੱਗ ਦਿੱਤੀ ਜਾਂਦੀ ਹੈ।
ਪੱਗ ਦੇਣੀ, ਸਰੋਪਾ ਦੇਣਾ ਡਿਫਰੈਂਟ ਗੱਲ ਹੈ, ਲੇਕਿਨ ਜਿਹੜੇ ਕੀਮਤੀ ਤੋਹਫੇ ਨੇ ਜਾਂ ਲਿਫਾਫੇ ਨੇ, ਉਹ ਨਹੀਂ ਦਿੱਤੇ ਜਾਣੇ ਚਾਹੀਦੇ।
ਜੀ, ਜੀ, ਜੀ।
ਹੁਣ ਇਹਦੇ ਨਾਲ ਅਸੀਂ ਫਿਰ ਇਹ ਕਰਤਾ ਕਿ ਉਹਨੂੰ ਹਟਾਇਆ ਕਿਹਨਾਂ ਹਾਲਾਤ ਜਾ ਸਕੇਗਾ। ਇੱਕ ਤੇ ਜਿਹੜੀਆਂ ਇਹ ਛੇ ਮਰਿਆਦਾ ਅਸੀਂ ਬਣਾਈਆਂ ਨੇ, ਜੀ, ਅਗਰ ਇਹਨਾਂ ਵਿੱਚੋਂ ਕੋਈ ਮਰਿਆਦਾ ਤੋੜਦਾ ਹੈ, ਤਾਂ ਹਟਾਇਆ ਜਾ ਸਕਦਾ ਹੈ।
ਜੀ, ਜੀ।
ਦੂਸਰਾ, ਜੇ ਉਹਦਾ ਮਾਨਸਿਕ ਸੰਤੁਲਨ ਵਿਗੜ ਜਾਏ, ਤਾਂ ਹਟਾਇਆ ਜਾ ਸਕਦਾ ਹੈ।
ਜੀ, ਜੀ। ਜੀ, ਜੀ।
ਉਹ ਕਦੀ ਹੋ ਸਕਦਾ ਹੈ।
ਹਾਂ, ਬਿਲਕੁਲ, ਪ੍ਰਾਣੀ ਮਨੁੱਖ ਆ, ਕੁਝ ਵੀ ਹੋ ਸਕਦਾ।
ਪ੍ਰੋਵੀਜ਼ਨ ਤੇ ਰੱਖਣਾ ਹੀ ਪਏਗਾ ਨਾ।
ਜੀ, ਜੀ, ਜੀ।
ਤੀਸਰਾ, ਜੇ ਉਹਦੇ ਉੱਤੇ ਕੋਈ ਆਚਰਨਹੀਨਤਾ ਦਾ ਦੋਸ਼ ਸਾਬਤ ਹੋ ਜਾਏ ਜਾਂ ਕੋਈ ਰਿਸ਼ਵਤ ਆਦਿ ਲੈਣ ਦਾ, ਸੰਗਤੀ ਮਾਇਆ ਦੀ ਅਯੋਗ ਲੈਣ ਦੇਣ ਕਰਨ ਦਾ ਦੋਸ਼ ਸਾਬਤ ਹੋ ਜਾਵੇ, ਤਾਂ ਵੀ ਹਟਾਇਆ ਜਾ ਸਕੇਗਾ। ਪਰ ਇਹਦੇ ਵਾਸਤੇ ਅਸੀਂ ਇੱਕ ਕੀਤਾ ਹੈ ਕਿ ਜਿਹੜਾ ਸਲਾਹਕਾਰ ਬੋਰਡ ਹੈ, ਉਹਦੇ ਵਿੱਚੋਂ ਕਮੇਟੀ ਬਣੇਗੀ, ਉਹ ਪੂਰੀ ਘੋਖ ਕਰੇਗੀ। ਉਹ ਘੋਖ ਕਰਕੇ ਸਲਾਹਕਾਰ ਕਮੇਟੀ ਦਾ ਜਿਹੜਾ ਫੈਸਲਾ ਹੈ, ਜੀ, ਉਹ ਪੰਥਕ ਬੋਰਡ ਅੱਗੇ ਰੱਖਿਆ ਜਾਏਗਾ।
ਜੀ।
ਜੇ ਪੰਥਕ ਬੋਰਡ ਉਹਦੇ ਨਾਲ ਸਹਿਮਤ ਹੈ, ਤੇ ਫਿਰ ਹਟਾਇਆ ਜਾ ਸਕੇਗਾ।
ਜੀ।
ਜੇ ਦੋਸ਼ ਸਾਬਤ ਹੋ ਗਿਆ ਹੈ ਤੇ ਉਹਨੂੰ ਹਟਾਇਆ ਜਾ ਸਕੇਗਾ। ਜੇ ਦੋਸ਼ ਸਾਬਤ ਨਹੀਂ ਹੋਇਆ, ਤੇ ਫਿਰ ਜਿਹਨੇ ਦੋਸ਼ ਲਾਇਆ, ਉਹਨੂੰ ਮਿਸਾਲੀ ਸਜ਼ਾ ਮਿਲੇ।
ਹਾਂ, ਬਿਲਕੁਲ ਜੀ, ਦੋਸ਼ ਵੀ ਗਲਤ ਲਾ ਸਕਦਾ ਬੰਦਾ।
ਕੋਈ ਦੋਸ਼ ਗਲਤ ਵੀ ਲਾ ਸਕਦਾ ਹੈ, ਜੀ, ਤੇ ਉਹਨੂੰ ਮਿਸਾਲੀ ਸਜ਼ਾ ਮਿਲੇ।
ਜੀ।
ਇਹ ਅਸੀਂ ਕੀਤਾ ਹੈ।
ਜੀ, ਜੀ।
ਤੇ ਇਹ ਹਟਾਉਣ ਦੇ ਹਾਲਾਤ ਬਣਾਏ ਨੇ। ਤੇ ਹਟਾਇਆ ਉਹੀ ਬੋਰਡ ਦੇ ਜਿਹੜਾ ਹੈ ਉਹ ਫੈਸਲਾ ਲੈ ਸਕਦਾ ਹੈ।
ਜੀ।
ਬੋਰਡ ਫੈਸਲਾ ਲਏਗਾ ਤੇ ਫਿਰ ਸ਼੍ਰੋਮਣੀ ਕਮੇਟੀ ਨੂੰ ਉਹਨੂੰ ਹਟਾਉਣਾ ਪਏਗਾ।
ਜੀ, ਜੀ, ਜੀ।
ਅਸੀਂ ਕੋਸ਼ਿਸ਼ ਕੀਤੀ ਆਪਣੇ ਵੱਲੋਂ ਸਾਰੇ ਪੱਖਾਂ ਨੂੰ
ਬਿਲਕੁਲ ਜੀ, ਇਹ ਬਹੁਤ ਅਹਿਮ ਗੱਲ ਆ ਔਰ ਜ਼ਰੂਰੀ ਪੱਖ ਸੀ ਕਿ ਜਥੇਦਾਰਾਂ ਦਾ ਵਿਧੀ ਵਿਧਾਨ ਕੀ ਹੈ, Akal Takht ਦੀ ਜਿਹੜੀ ਸਰਵਉੱਚ ਸੰਸਥਾ ਹੈ ਉਸ ਨੂੰ ਕਿਵੇਂ ਉਹਦਾ ਜਿਹੜਾ ਅਧਿਕਾਰ ਹੈ ਜਾਂ ਉਹਦੀ ਜਿਹੜੀ ਮਾਨ ਮਰਿਆਦਾ ਨੂੰ ਕਿਵੇਂ ਕਾਇਮ ਰੱਖਿਆ ਜਾ ਸਕਦਾ ਹੈ, ਔਰ ਜਥੇਦਾਰਾਂ ਦਾ ਅਧਿਕਾਰ ਖੇਤਰ, ਕੰਮ ਕਰਨ ਦੀ ਵਿਧੀ ਕੀ ਹੋ ਸਕਦੀ ਹੈ, ਚੋਣ ਵਿਧੀ ਕੀ ਹੋ ਸਕਦੀ ਹੈ, ਜਥੇਦਾਰਾਂ ਦੇ ਅੰਦਰ ਕਿਹੜੇ-ਕਿਹੜੇ ਕਾਰਜ ਆਉਂਦੇ ਆ ਜਿਹੜੇ ਉਹ ਕਰ ਸਕਦੇ ਆ। ਔਰ ਇੱਕ ਬਹੁਤ ਵੱਡੀ ਗੱਲ ਵੀ, jathedar ਕੋਈ ਵੀ ਸਰਕਾਰੀ ਸਿਕਿਉਰਿਟੀ ਨਹੀਂ ਲਵੇਗਾ, ਉਹ ਸਿਰਫ ਪੰਥ ਦੀ ਨੁਮਾਇੰਦਗੀ ਕਰਦਾ ਤੇ ਪੰਥ ਦੇ ਹੀ ਪੰਜ ਸਿੰਘ ਸਾਹਿਬਾਨ, ਜਿਹੜੇ ਪੰਜ ਸਿੰਘ ਆ, ਉਹਦੇ ਨਾਲ ਚੱਲਣਗੇ। ਇਹ ਬੜੀ ਵੱਡੀਆਂ ਗੱਲਾਂ ਔਰ ਇਹ ਜਿਹੜੇ ਸਵਾਲ ਆ ਹਰ ਸਿੱਖ ਦੇ ਅੰਦਰ ਹੁੰਦੇ ਆ। ਔਰ ਇਹ ਜਿਹੜੀ ਅੱਜ ਸਤਿਕਾਰਯੋਗ ਸਰਦਾਰ ਰਜਿੰਦਰ ਸਿੰਘ ਜੀ ਖਾਲਸਾ ਪੰਚਾਇਤ ਕਨਵੀਨਰ ਖਾਲਸਾ ਪੰਚਾਇਤ, ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ, ਉਹਦੇ ਵਿੱਚ ਇਹ ਸਾਰੇ ਅਧਿਕਾਰ ਖੇਤਰ ਜਿਹੜੇ ਤੁਹਾਨੂੰ ਦੱਸੇ ਆ ਵੀ ਇਹ ਜਥੇਦਾਰਾਂ ਦਾ ਲਾਉਣ ਦਾ ਵਿਧੀ ਵਿਧਾਨ ਹੋਵੇ। ਇਹ ਜਿਹੜਾ ਜੀ।
ਇਹਦੇ ਵਿੱਚ ਇੱਕ ਅਸੀਂ ਹੋਰ ਕੀਤਾ। ਘੋਖ ਕਮੇਟੀ ਬਣਾਈ ਜਾਂਦੀ ਹੈ। ਉਹਦਾ ਕੋਈ ਟਾਈਮ ਨਹੀਂ, ਉਹਨੇ ਕਿੰਨੇ ਚਿਰ ਤੇ ਫੈਸਲਾ ਦੇਣਾ ਹੈ। ਬਸ ਉਹਨੂੰ ਲਟਕਾਤਾ। ਜਾਂ ਜੇ ਉਹਨੇ ਫੈਸਲਾ ਟਾਈਮ ਫਿਕਸ ਕੀਤਾ ਵੀ ਹੈ ਤੇ ਫਿਰ ਉਹਦੀ ਡੇਟ ਵਧਾਈ ਜਾਓ, ਅੱਗੋਂ ਅੱਗੋਂ ਵਧਾਈ ਜਾਓ।
ਜੀ ਜੀ
ਜਿਵੇਂ ਹੁਣ ਆਹ ਸਾਡੇ ਜਿਹੜਾ ਪਹਿਲੇ ਜਥੇਦਾਰ ਸੀ ਰਘਵੀਰ ਸਿੰਘ ਤੋਂ ਪਹਿਲਾਂ, ਐਕਟਿੰਗ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਉਹਦੇ ਬਾਰੇ ਹੋਇਆ।
ਜੀ, ਗਿਆਨੀ ਜੀ ਜੀ
ਅਸੀਂ ਉਹਦੇ ਵਿੱਚ ਪਾਬੰਦੀ ਲਾਤੀ ਹੈ ਕਿ ਜਿਹੜੀ ਘੋਖ ਕਮੇਟੀ ਹੈ 30 ਦਿਨ 'ਚ ਆਪਣੀ ਰਿਪੋਰਟ ਦੇਵੇਗੀ।
ਜੀ।
ਤੇ ਵੱਧ ਤੋਂ ਵੱਧ ਇੱਕ ਵਾਰੀ 15 ਦਿਨ ਦਾ ਸਮਾਂ ਹੋਰ ਦਿੱਤਾ ਜਾ ਸਕੇਗਾ ਜੇ ਮਜਬੂਰੀ ਹੋਵੇ।
ਜੀ ਜੀ
45 ਦਿਨ 'ਚ ਉਹਨੂੰ ਫਾਈਨਲ ਰਿਪੋਰਟ ਦੇਣੀ ਪਵੇਗੀ।
ਹਾਂਜੀ ਜੀ, ਬਿਲਕੁਲ ਹੀ ਇਹ ਜ਼ਰੂਰੀ ਗੱਲਾਂ ਨੇ ਜਿਹੜੀਆਂ ਸਾਨੂੰ ਵਿਚਾਰਨ ਦੀ ਲੋੜ ਆ। ਔਰ ਜਥੇਦਾਰਾਂ ਦਾ ਜਿਹੜਾ ਮਸਲਾ ਵਾ, ਇਹਨੂੰ ਸਾਰੀ ਸਿੱਖ ਕੌਮ ਚਾਹੁੰਦੀ ਹੈ ਵੀ ਇਸ ਮਸਲੇ ਨੂੰ ਜਿਹੜਾ ਨਿਘਾਰ ਆਇਆ ਇਹਨੂੰ ਦੂਰ ਕੀਤਾ ਜਾਣਾ ਚਾਹੀਦਾ ਹੈ। ਵੈਸੇ 1965 ਤੋਂ ਬਾਅਦ ਜਿਹੜਾ ਨਿਘਾਰ ਜਥੇਦਾਰਾਂ ਦੇ ਉਹਦੇ 'ਚ ਬਹੁਤ ਜ਼ਿਆਦਾ ਆਇਆ ਵਾ, ਔਰ 1965 ਤੋਂ ਪਹਿਲਾਂ ਅਕਾਲੀ ਫੂਲਾ ਸਿੰਘ ਵਰਗੇ, ਤੇਜਾ ਸਿੰਘ ਭੁੱਚਰ ਵਰਗੇ, ਅਛਰ ਸਿੰਘ ਵਰਗੇ ਜਿਹੜੇ ਜਥੇਦਾਰ ਰਹੇ ਆ, ਬਹੁਤ ਸਾਰੇ ਐਸੇ ਜਥੇਦਾਰ ਰਹੇ ਆ ਜਿਨ੍ਹਾਂ ਦਾ ਪੰਥ ਦੇ ਵਿੱਚ ਬੜਾ ਵੱਡਾ ਨਾਂ ਆ। ਉਹਨਾਂ
ਨਹੀਂ, ਅਕਾਲੀ ਫੂਲਾ ਸਿੰਘ ਕਦੇ ਜਥੇਦਾਰ Akal Takht ਨਹੀਂ ਰਹੇ।
ਜੀ ਜੀ
ਉਹ ਬੁੱਢਾ ਦਲ ਦੇ ਜਥੇਦਾਰ ਸਨ।
ਜੀ।
ਤੇ ਬੁੱਢਾ ਦਲ ਕੋਲ Akal Takht ਸਾਹਿਬ ਦੀ ਸੇਵਾ ਸੰਭਾਲ ਸੀ।
ਜੀ ਜੀ ਜੀ
ਉਹ ਗਲਤ ਵਰਤੋਂ ਹੋ ਰਹੀ ਹੈ।
ਜੀ ਜੀ
ਮੈਂ ਉਹਦੇ ਨਾਲ ਸਹਿਮਤ ਨਹੀਂ।
ਬਿਲਕੁਲ ਜੀ। ਚਲੋ, ਇੱਕ ਅਕਾਲੀ ਫੂਲਾ ਸਿੰਘ ਦਾ ਨਾਮ ਵੀ ਲਿਆ ਜਾਂਦਾ ਸੀ, ਪਰ ਹੋਰ ਬਹੁਤ ਸਾਰੇ ਜਥੇਦਾਰ ਜਿਨ੍ਹਾਂ ਦਾ ਬਹੁਤ ਵੱਡਾ ਜਿਹੜਾ ਹੈਗਾ ਕਹਿ ਲਈਏ ਵੀ ਪੰਥ ਦੇ ਵਿੱਚ ਬੜਾ ਮਾਣ ਸਤਿਕਾਰ ਸੀ, ਪਰ ਅੱਜ ਜਥੇਦਾਰਾਂ ਦੇ ਨਾਲ ਜੋ ਸਲੂਕ ਕੀਤਾ ਜਾ ਰਿਹਾ ਕੇਵਲ ਇੱਕ ਪਾਰਟੀ ਵੱਲੋਂ, ਔਰ ਉਹ ਪਾਰਟੀ ਅਕਾਲੀ ਪਾਰਟੀ, ਜੋ ਪੰਜਾਬੀ ਪਾਰਟੀ ਬਣ ਚੁੱਕੀ ਹੈ, ਉਹ ਆਪਣੀ ਕਠਪੁਤਲੀ ਬਣਾ ਕੇ ਜਥੇਦਾਰਾਂ ਦੇ ਅਹੁਦੇ ਨੂੰ ਵਰਤ ਰਹੇ ਆ। ਇਹ ਅਧਿਕਾਰ ਖੇਤਰ ਜਿਹੜਾ ਜਥੇਦਾਰਾਂ ਦਾ ਜ਼ਰੂਰ ਨਿਯਤ ਕੀਤਾ ਜਾਣਾ ਚਾਹੀਦਾ ਹੈ, ਵਿਧੀ ਵਿਧਾਨ ਹੋਣਾ ਚਾਹੀਦਾ ਹੈ, ਤਾਂ ਜੋ ਕੋਈ ਵੀ ਪਾਰਟੀ ਉਹਨਾਂ ਦੀ ਦੁਰਵਰਤੋਂ ਨਾ ਕਰ ਸਕੇ ਔਰ ਸ਼੍ਰੀ Akal Takht ਸਾਹਿਬ ਦੀ ਜਿਹੜੀ ਮਾਨ ਮਰਿਆਦਾ ਵਾ, ਉਸ ਨੂੰ ਬਹਾਲ ਕੀਤਾ ਜਾਣਾ ਚਾਹੀਦਾ ਹੈ। ਇਹ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਬਹੁਤ ਜ਼ਰੂਰੀ ਸੀ। ਇਹਦੇ ਬਾਰੇ ਅਸੀਂ ਤੁਹਾਡੇ ਨਾਲ ਗੱਲਬਾਤ ਕੀਤੀ ਹੈ। ਸਤਿਕਾਰਯੋਗ ਸਰਦਾਰ ਰਜਿੰਦਰ ਸਿੰਘ ਖਾਲਸਾ ਜੀ ਦਾ ਧੰਨਵਾਦ ਕਰਦੇ ਹਾਂ। ਜੁੜੇ ਰਹੋ ਅਕਾਲ ਚੈਨਲ ਦੇ ਨਾਲ, ਗੱਲਬਾਤ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।